ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, Lakha Dairy Farme ਤੇ ਤੁਹਾਡਾ ਬਹੁਤ ਬਹੁਤ welcome ਵੀਰ ਜੀ। ਅੱਜ ਵੀਰ ਜੀ ਪਿੰਡ ਪਿੰਡੀ, ਜ਼ਿਲ੍ਹਾ ਗੁਰਦਾਸਪੁਰ ਤੇ ਲਾਗੇ ਫਤਿਹਗੜ੍ਹ ਚੂੜੀਆਂ, ਦੋ ਤੋਕੜਾ ਗੱਬਣਾ ਮਈਆਂ ਲਾਲੇ ਕੋਈ ਝੋਟੀਆਂ ਲਾਲੇ ਚੰਗੇ ਰਿਕਾਰਡ ਵਾਲੀਆਂ, ਇੱਕ ਨੀਲੀ ਦੀ ਤੇ ਇੱਕ ਮੋਹਰਾ, ਤੇ ਬਹੁਤ ਹੀ ਚੰਗੇ ਰਿਕਾਰਡ ਵਾਲੀਆਂ ਸੱਜਰਾਂ ਦਾ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਕਿਲੋ ਦੁੱਧ ਦਿੰਦੀਆਂ ਰਹੀਆਂ। ਤੇ ਹੁਣ ਇੱਕ ਤਿੰਨਾਂ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਆ ਤੇ ਦਸ ਕਿਲੋ ਦੁੱਧ। ਤੇ ਕਰਦੇ ਆ ਵੀਰ ਨਾਲ ਗੱਲਬਾਤ, ਦੱਸੂ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰ ਜੀ?
ਵਧੀਆ ਵਧੀਆ।
ਇਹ ਘਰ ਦੇ ਵੀਰ ਜੀ ਪਸ਼ੂ ਆਪਣੇ?
ਹਾਂਜੀ ਹਾਂਜੀ।
ਤੇ ਦੱਸੋ ਡਿਟੇਲ ਇਹਨਾਂ ਦੀ।
ਇਹ ਮਹੀਂ ਸਾਢੇ ਤਿੰਨ ਮਹੀਨੇ ਦੀ ਗੱਭਣ ਜੇ।
ਸਾਢੇ ਤਿੰਨਾਂ ਦੀ ਚੈੱਕ ਪਾਸ।
ਹਾਂਜੀ, ਤੇ ਨੌ ਕਿਲੋ ਦੁੱਧ ਹੋਊਗਾ ਪੱਕਾ।
ਠੀਕ, ਨੌ ਕਿਲੋ।
ਹਾਂਜੀ, ਤੇ ਮਿਲਦੀ ਪਹਾੜੇ ਤੇ ਜੀ ਦੋਵੇਂ ਟਾਈਮ।
ਤੇ ਮਿਲਦੀ ਕਿੱਦਾਂ ਜੋ? ਐਦਾਂ ਹੀ।
ਹਾਂ,
ਤੇ ਸੱਜਰ ਦਾ ਰਿਕਾਰਡ ਚੰਗਾ?
ਸੱਜਰ ਇਹ ਸੋਲਾਂ ਕਿਲੋ ਦੁੱਧ ਦਿੰਦੀ ਜੀ।
ਚਲੋ ਖੋਲੋ ਸੱਜਰ ਵੀਰਾਂ ਦਾ ਸੋਲਾਂ ਕਿਲੋ ਤੇ ਥਣ ਚੱਡਾ ਚੈੱਕ ਕਰ ਲਓ, ਸਾਢੇ ਤਿੰਨਾਂ ਮਹੀਨੇ ਦੀ ਗੱਭਣ।
ਖੋਲੀ।
ਸੂਆ ਵੀਰ ਜੀ ਕਿੰਨਾ ਸੂਈ ਯਾਰ ਕਾ?
ਇਹ ਸੂਣੀ ਜੀ ਚੌਥੇ ਸੂਏ, ਤੀਜੇ ਸੂਏ ਸੂਈ।
ਤੀਜੇ ਸੂਈ ਆ, ਠੀਕ ਆ। ਤੇ ਪਰ ਵੀਰ ਜੀ ਬਹੁਤ ਹੀ ਭਾਰੀ ਮਹੀਂ ਆ, ਚੰਗੀ, ਹੁਣ ਵੀ ਦੁੱਧ ਚੰਗਾ ਤੇ ਮਹੀਂ ਵੀਰ ਜੀ ਪੂਰੀ ਫੁੱਲ ਸਾਈਜ਼ ਵੱਡੀ ਆ। ਆਹ ਵੇਖੋ, ਚੈੱਕ ਕਰੋ। ਤੇ ਸੱਜਰ ਦਾ ਦੁੱਧ ਵੀਰਾਂ ਦਾ ਵੀ ਸੋਲਾਂ ਕਿਲੋ ਦਿੰਦੀ ਆ। ਜਿੱਡੀ ਮੱਝ ਨੂੰ ਐ ਚੌੜੀ ਚੂੜੀ ਆ ਨਾ, ਜਿੱਡੀ ਮੱਝ ਪੂਰੀ ਫੁੱਲ ਸਾਈਜ਼ ਵੱਡੀ ਆ, ਇਹਨੇ ਕੋਈ ਨਿੱਕੀ ਕਵੇ। ਆਹ ਖਾਓ ਵੀਰ ਜੀ ਮੈਂ। ਚਲੋ ਠੀਕ ਆ, ਲੈ ਜਾਓ ਲੈ ਜਾਓ। ਆਹ ਵੇਖ, ਪੂਛ ਵੇਖ ਲਓ, ਥੱਲੇ ਤੱਕ ਖੈਂਦੀ ਆ। ਆਹ ਵਾਲਾ ਜ਼ਮੀਨ ਲੱਗੀ। ਦੱਸੋ ਫਿਰ ਵੀਰ ਜੀ ਕਿੰਨੇ ਦੀ ਦੇ ਦਈਏ ਝੋਟੀ?
ਇਹ ਇੱਕੋ ਗੱਲ ਜੇ, ਛਿਹੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ।
ਛਿਹੱਤਰ ਦੀ ਕਰ ਦੋਗੇ ਮਾਨਤਾਨ?
ਹਾਂਜੀ, ਹੋ ਜੂਗਾ, ਦੇ ਦਾਂਗੇ।
ਪਝੱਤਰ ਦੀ ਦੇ ਦੋਗੇ? ਵੇਖ ਲਓ ਵੀਰ ਨੇ ਰੇਟ ਬਿਲਕੁਲ ਸਹੀ ਵੀਰ ਨੇ ਕੀਤਾ।
ਹਾਂਜੀ, ਪਝੱਤਰ ਹਜ਼ਾਰ ਰੁਪਏ ਦੀ।
ਨਹੀਂ ਠੀਕ ਆ, ਨਹੀਂ ਵੀਰ ਜੇ ਕਹਿ ਦਾਂ ਗੱਲ ਸਹੀ ਤਾਂ ਸਹੀ।
ਹਾਂਜੀ,
ਵੇਖ ਲਓ ਵੀਰ ਜੀ, ਮਹੀਂ ਕਿਤੇ ਛੋਟੀ ਨਹੀਂ ਆ, ਫੋਨ ਲਾਵੇ ਵੀਰ ਮਾਨਤਾਨ ਕਰ ਦੂ ਥੋੜਾ ਬਹੁਤਾ। ਤੇ ਇਹਦੀ ਦੱਸੋ ਡਿਟੇਲ ਵੀਰ ਜੀ।
ਇਹ ਹੈਗੀ ਹੈ ਮਹੀਂ ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾ।
ਇਹ ਵੀ ਚੈੱਕ ਪਾਸ ਆ। ਇਹਦੇ ਥੱਲੇ ਦੁੱਧ ਕਿੰਨਾ ਜੋ?
ਇਹਦੇ ਥੱਲੇ ਦੁੱਧ ਹੈਗਾ ਜੀ ਛੇ ਕਿਲੋ।
ਛੇ ਕਿਲੋ।
ਹਾਂਜੀ, ਇਹ
ਤੇ ਖੋਲੋ ਇਹ ਵੀ, ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਵੀਰ ਜੀ?
ਚੈੱਕ ਪਾ ਜੀ।
ਚੈੱਕ ਪਾਸ ਵੀਰਾਂ ਦਾ।
ਦੂਜੇ ਸੂਏ ਸੂਈ ਏ, ਤੀਜੇ ਸੂਏ ਗਾਂ ਗੱਭਣ ਆ।
ਹਾਂਜੀ, ਤੀਜੇ ਸੂਏ ਗੱਭਣ।
ਹਾਂਜੀ, ਇਹਨੇ ਮਹੀਂ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਸੱਜਰ ਨੇ।
ਤੇ ਆ ਵੀ ਚੰਗੀ ਆ ਵੀ। ਸੱਜਰ ਨੇ ਪੰਦਰਾਂ ਸੋਲਾਂ ਕਿਲੋ। ਚਲੋ ਖੋਲੋ ਵੀਰ ਜੀ। ਆਹ ਵੇਖ ਲਓ ਜੀ, ਇਹ ਵੀ ਤਕੜੀ ਮੈਂ ਲੈ ਜਾਓ ਭਾਊਗਾ। ਇਹ ਵੀ ਤਕੜੀ ਆ ਵੀਰ ਜੀ, ਛੇ ਕਿਲੋ ਦੁੱਧ ਤੇ ਢਾਈਆਂ ਮਹੀਨਿਆਂ ਦੀ ਚੈੱਕ ਪਾਸ। ਚੱਲ ਲੈ ਜਾਓ ਲੈ ਜਾਓ। ਕਿੰਨੇ ਦੀ ਦੇ ਦਈਏ ਵੀ ਵੀਰ ਜੀ?
ਇਹ ਦੇ ਦਾਂਗੇ ਮਹੀਂ ਬਹੱਤਰ ਹਜ਼ਾਰ ਦੀ, ਬਹੱਤਰ ਹਜ਼ਾਰ ਦੀ, ਸੱਤਰ ਦੀ, ਹਾਂ ਸੱਤਰ ਦੀ ਦੇ।
ਕਿੰਨੇ ਦੀ? ਸੱਤਰ ਦੀ। ਕਰ ਦਿਓ ਸੱਤਰ ਚ ਮਾਨਤਾਨ, ਜੇ ਕੋਈ ਜੋੜਾ ਮੰਗੂ ਕਰ ਦਿਓ ਮਾਨਤਾਨ।
ਠੀਕ ਹੈ।
ਆਹੋ ਦੋ ਚੈੱਕ ਕਰੇ ਨਾ ਕੋਈ ਤਸੱਲੀ ਕਰਕੇ।
ਕੋਈ ਆਪਣਾ ਤਸੱਲੀ ਕਰਾ ਕੇ ਖੜੇ, ਚੈੱਕ ਕਰਾ ਕੇ ਆਪਣਾ ਡਾਕਟਰ ਸੱਦ ਕੇ ਭਾਵੇਂ ਤਸੱਲੀ ਕਰਕੇ ਖੜੇ, ਅੱਜ ਦੀ ਗਰੰਟੀ ਹੋਊਗੀ।
ਠੀਕ ਹੈ ਵੀਰ ਜੀ, ਆਪਣੀ ਗਰੰਟੀ ਵੀਰਾਂ ਦਾ ਫੁੱਲ ਆ। ਤਾਂ ਆਹ ਵੀਰ ਜੀ ਦੋ ਮਈਆਂ ਦੋਵੇਂ ਪਰ ਚੰਗੀਆਂ ਵੱਡੀਆਂ, ਜੋੜਾ ਲਊਗਾ ਕੋਈ ਮਾਨਤਾਨ ਵੀਰਾਂ ਦਾ ਕਰ ਦਾਂਗੇ, ਦੋਵੇਂ ਚੈੱਕ ਪਾਸ ਆ।
ਹਾਂ,
ਚਲੋ ਠੀਕ ਹੈ ਵੀਰ ਜੀ।
ਚੰਗਾ ਜੀ।